ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਅੱਜ ਆਪਣੇ ਕੋਲੇ ਆਈਆਂ ਨੇ ਬੈੱਡ ਸ਼ੀਟਾਂ, ਕਾਟਨ, ਗਲੇਸ ਕਾਟਨ ਦੇ ਵਿੱਚ ਨੇ। ਇੱਦਾਂ ਉੱਪਰ ਸੀਨਰੀ ਬਣੀ ਹੋਈ ਆ। ਡਬਲ ਬੈੱਡ ਬੈੱਡ ਸ਼ੀਟ ਆ ਜੀ, ਕਿੰਗ ਸਾਈਜ਼ ਆ। ਇੱਦਾਂ ਦੀ ਬਣੀ ਹੋਈ ਆ ਉੱਪਰ ਸੀਨਰੀ, ਬਹੁਤ ਸੋਹਣੀ। ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਹਾਂਜੀ, ਉਸ ਤੋਂ ਬਾਅਦ ਹੈਗੀ ਆ ਜੀ ਇੱਕ ਆ ਵੀ ਬਹੁਤ ਸੋਹਣੀ ਬੈੱਡ ਸ਼ੀਟ ਆ। ਕਾਟਨ ਦੀਆਂ ਨੇ ਜੀ, ਵਿੱਚ ਗਲੇਸ ਕਾਟਨ ਦੀਆਂ ਵੀ ਨੇ। ਇੱਦਾਂ ਬਣੇ ਹੋਏ ਨੇ ਮੋਰ, ਇੱਦਾਂ ਦੀ ਸੀਨਰੀ ਹੈ ਜੀ। ਕਲਰ ਜੇ ਕਿਸੇ ਨੂੰ ਲਾਈਟ ਕਲਰ ਪਸੰਦ ਆ ਤਾਂ ਲਾਈਟ ਵੀ ਹੈਗੇ ਨੇ, ਡਾਰਕ ਚਾਹੀਦੇ ਨੇ ਤਾਂ ਡਾਰਕ ਵੀ ਮਿਲ ਜਾਣਗੇ ਜੀ। ਇੱਕ ਆਪਣੇ ਕੋਲੇ ਆ ਹੈਗੀ, ਬਹੁਤ ਸੋਹਣੀ ਸੀਨਰੀ ਬਣੀ ਹੋਈ ਹੈ ਉੱਪਰ, ਇੱਦਾਂ ਪਾਣੀ ਡਿੱਗਦਾ। ਰੰਗ ਇਹ ਵੀ ਜ਼ਿਆਦਾ ਗੂੜਾ ਨਹੀਂ ਹੈਗਾ, ਗ੍ਰੇ ਕਲਰ ਦੇ ਵਿੱਚ ਆ, ਗ੍ਰੇ ਤੇ ਜਿੱਦਾਂ ਦਾ ਫੁੱਲਾਂ ਦਾ ਰੰਗ। ਤੇ 25 ਯੂਰੋ ਪ੍ਰਾਈਸ ਹੈ ਜੀ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਲੈ ਸਕਦੇ ਆ। ਇੱਕ ਹੈਗੀ ਜੀ ਲਾਈਟ ਫਰੋਜ਼ੀ ਕਲਰ ਦੇ ਵਿੱਚ, ਇੱਦਾਂ ਬਣਿਆ ਹੋਇਆ ਡਿਜ਼ਾਈਨ ਫੁੱਲਾਂ ਦਾ। ਇਹ ਗਲੇਸ ਕਾਟਨ ਦੇ ਵਿੱਚ ਆ ਜੀ, ਹਲਕਾ ਸਟੱਫ ਆ, ਜਿਵੇਂ ਗਰਮੀਆਂ ਦੇ ਵਿੱਚ ਆਪਾਂ ਜਲਦੀ ਕਹਿ ਦਿੰਦੇ ਹਾਂ ਸੁੱਕ ਜੇ ਚਾਦਰ, ਉੱਦਾਂ ਦਾ ਸਟੱਫ ਹੈਗਾ, ਜ਼ਿਆਦਾ ਹੈਵੀ ਨਹੀਂ ਹੈਗਾ। ਤੇ ਸਿਰਹਾਣਿਆਂ ਦੇ ਸਾਈਜ਼ ਵੀ, ਸਾਡੇ ਸਿਰਹਾਣਿਆਂ ਦੇ ਸਾਈਜ਼ ਛੋਟੇ ਨੇਗੇ ਤੇ ਕਵਰ ਦਾ ਸਾਈਜ਼ ਵੱਡਾ ਵਾ। ਕਿੰਗ ਸਾਈਜ਼ ਇਹ ਬੈੱਡ ਸ਼ੀਟ ਆ ਜੀ। ਹਾਂਜੀ, ਇੱਕ ਬੈੱਡ ਸ਼ੀਟ ਇਹ ਵੀ ਗ੍ਰੇ ਕਲਰ ਦੇ ਵਿੱਚ ਆ, ਇਹ ਵੀ ਬੜੀ ਸੋਹਣੀ ਬੈੱਡ ਸ਼ੀਟ ਆ, ਇੱਦਾਂ ਸੀਨਰੀ ਬਣੀ ਹੋਈ ਆ। ਸਾਈਜ਼ ਤੁਸੀਂ ਦੇਖ ਲਓ, ਸਾਈਜ਼ ਫੁੱਲ ਹੈਗਾ ਚਾਦਰਾਂ ਦਾ। ਇਹ ਅੱਗੋਂ ਵੀ ਇੰਨੀਆਂ ਨੇ। ਤੇ ਦੂਸਰੀ ਸਾਈਡ ਤੋਂ ਵੀ ਕਾਫੀ ਵੱਡੀ ਹੈ ਬੈੱਡ ਸ਼ੀਟ ਹੈ ਜਿਹੜੀ। ਕਿੰਗ ਸਾਈਜ਼ ਬੈੱਡ ਸ਼ੀਟਾਂ ਨੇ ਜੀ, ਕਾਟਨ ਦੀ ਬੈੱਡ ਸ਼ੀਟ ਆ। ਹਾਂਜੀ, ਇੱਕ ਆਹ ਹੈਗੀ ਆ ਬੱਚਿਆਂ ਦੀ ਬੈੱਡ ਸ਼ੀਟ ਆ, ਗ੍ਰੇ ਤੇ ਪਿੰਕ ਕਲਰ ਦੇ ਵਿੱਚ, ਲਾਈਟ ਕਲਰ ਵੀ ਆ ਵਿੱਚ, ਡਾਰਕ ਕਲਰ ਵੀ ਆ। ਆਹ ਲਓ ਜੀ, ਇੱਦਾਂ ਦੀ ਬੈੱਡ ਸ਼ੀਟ ਆ, ਬਹੁਤ ਸੋਹਣੀ। ਹਾਂਜੀ, ਇੱਕ ਬੱਚਿਆਂ ਦੀ ਹੈਗੀ ਆ bed sheet, king size bed ਸ਼ੀਟਾਂ ਨੇ ਜੀ, ਬਹੁਤ ਸੋਹਣੀਆਂ। ਇੱਧਰ ਵੀ ਤੁਹਾਨੂੰ ਦਿਖਾ ਦਿੰਨੇ ਆਂਗੇ। ਆਹ ਲਓ, ਇੰਨੀ ਹੈਗੀ, ਇੱਧਰ ਨੂੰ ਵਧੀ ਹੋਈ ਆ।
ਤੇ ਇੱਧਰ ਵੀ ਹੈਗੀ ਆ ਜਿਹੜੀ, ਇਹ ਕਾਫੀ ਲੰਬੀ ਆ। ਕਿੰਗ ਸਾਈਜ਼ ਬੈੱਡ ਸ਼ੀਟ ਆ ਜੀ, 35 ਯੂਰੋ ਪ੍ਰਾਈਸ ਆ। ਤੇ ਜਿਹੜਾ 25 ਆ, ਉਹ ਇਹ ਬੱਚਿਆਂ ਦੀਆਂ ਸਿੰਗਲ ਬੈੱਡ ਸ਼ੀਟ ਦਾ ਵਾ ਜੀ, 25 ਯੂਰੋ। ਤੇ ਜਿਹੜੀਆਂ ਡਬਲ ਬੈੱਡ ਕਿੰਗ ਸਾਈਜ਼ ਨੇ, ਉਹ 35 ਦੀਆਂ ਨੇ। ਹਾਂਜੀ, ਇੱਕ ਆਪਣੇ ਕੋਲੇ ਆ ਹੈਗੀ ਹੈ ਬੈੱਡ ਸ਼ੀਟ, ਇਦਾਂ ਦੀ ਸੀਨਰੀ ਬਣੀ ਹੋਈ ਹੈ ਉੱਪਰ ਸਾਈਕਲਾਂ ਵਾਲੀ, ਕਿੰਗ ਸਾਈਜ਼ ਦੀ ਵੀ ਬੈੱਡ ਸ਼ੀਟ ਆ। ਹਾਂਜੀ, ਸਾਈਜ਼ ਪੂਰੇ ਖੁੱਲੇ ਡੁੱਲੇ ਨੇ ਜੀ। ਇੱਧਰ ਵੀ ਕਾਫੀ ਵੱਡੀ ਹੈ। ਸਾਡਾ ਬੈੱਡ ਮੇਰੇ ਖਿਆਲ 'ਚ ਤੋਂ ਛੋਟਾ ਵਾ। ਇਦਾਂ ਦੀ ਹੈਗੀ ਹੈ ਜੀ, 100% ਪਿਓਰ ਕਾਟਨ, ਕਿੰਗ ਸਾਈਜ਼ ਆ। ਠੀਕ ਹੈ ਜੀ, ਇਦਾਂ ਦੀ ਬਣੀ ਹੋਈ ਹੈ ਸੀਨਰੀ। ਇਦਾਂ ਦੀਆਂ ਬੈੱਡ ਸ਼ੀਟ ਨੇ ਜੀ ਇੰਨੇ ਸਾਈਜ਼ ਦੀਆਂ। ਇੱਕ ਆ ਬੈੱਡ ਸ਼ੀਟ ਹੈ ਜੀ, ਇੱਦਾਂ ਬਣੀ ਹੋਈ ਹੈ ਸੀਨਰੀ ਇਹਦੇ ਤੇ। ਇਹ ਵੀ ਕਿੰਗ ਸਾਈਜ਼ ਆ, ਕਾਫੀ ਵੱਡੀ ਹੈ ਇਧਰੋਂ ਵੀ। ਤੇ ਰੰਗ ਇਹ ਵੀ ਜ਼ਿਆਦਾ ਡਾਰਕ ਨਹੀਂ ਹੈਗਾ ਤੇ ਨਾ ਹੀ ਵੀ ਜ਼ਿਆਦਾ ਲਾਈਟ। ਇੰਨੀ ਹੈਗੀ, ਅੱਗਿਓਂ ਵਧੀ ਹੋਈ ਹੈ। ਤੇ ਫੁੱਲ ਸਾਈਜ਼ ਦੀਆਂ ਬੈੱਡ ਸ਼ੀਟ ਹੈ ਜੀ। ਜੇ ਕਿਸੇ ਨੂੰ ਵੀ ਕੋਈ ਪਸੰਦ ਆਈ, ਤੁਸੀਂ ਸਕਰੀਨਸ਼ਾਟ ਲੈ ਕੇ ਬਾਇਓ ਦੇ ਵਿੱਚ ਨੰਬਰ ਹੈਗਾ, ਉਹਦੇ ਤੇ ਮੈਸੇਜ ਛੱਡ ਸਕਦੇ ਆ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।